ਨਾਬੇ ਵਿਰਾਸਤੀ ਸ਼ਹਿਰ ਦੀ ਜੰਨੀ ਤਾਰੀਫ ਕੀਤੀ ਜਾ ਸਕੇ ਉਹ ਨਹੀਂ ਘਟ ਹੈ ਜੀ ਹਾਂ ਆਏ ਦਿਨ ਹੀ ਉੱਥੇ ਕਈ ਸਮਰੋਹ ਕਰਾਏ ਜਾਂਦੇ ਨੇ ਕਈ ਪ੍ਰੋਗਰਾਮ ਕਰਵਾਏ ਜਾਂਦੇ ਨੇ ਜਿਨ੍ਹਾਂ ਦੇ ਨਾਲ ਨਾਬੇ ਦਾ ਨਾਂ ਹੋਰ ਵੀ ਉੱਚਾ ਹੋ ਜਾਂਦਾ ਤੇ ਤੁਹਾਨੂੰ ਦੱਸ ਦਈਏ ਵੀ ਬੀਤੇ ਦਿਨੀ 26ਵਾਂ ਕਵਿਤਾ ਸਮਰੋਹ ਕਰਾਇਆ ਗਿਆ ਨਾਬੇ ਵਿਖੇ ਇਸੇ ਮੈਂ ਦੀ ਸ਼ਰਮ ਲੈ ਕੇ ਤੁਸੀਂ ਬਾਜ਼ੀ ਤਾਂ ਜਾਓਗੇ ਪਰ ਜਿਉਂਦੇ ਨਹੀਂ ਰਹੋਗੇ ਜਿਉਂਦੇ ਹੈ ਨਹੀਂ ਲਈ ਤ੍ਰਿਪਤ ਹੋਣਾ ਪੈਂਦਾ ਤੋਖ ਮਿਟਾਉਣੀ ਪੈਂਦੀ ਮੜਤਲਤ ਨੂੰ ਨਾ ਪੈਂਦਾ ਤੇ ਉੱਚਾ ਹੋਣਾ ਪੈਂਦਾ ਤੇਚ ਹੋਣਾ ਪੈਂਦਾ ਸ਼ਿੱਦਤ ਨਾਲ ਮਹਿਜ਼ ਇੱਕ ਜ਼ਖਮੀ ਤਾਂ ਸੀ ਜੋ ਤੂੰ ਦਿੱਤਾ ਕਿ ਸ਼ਿੱਦਤ ਨਾਲ ਜਿੱਤੇ ਨਹੀਂ ਭਰ ਗਿਆ ਹੁੰਦਾ ਤਾਂ ਮੈਨੂੰ ਮਰ ਗਿਆ ਹੁੰਦਾ ਜਹਾਨੰਦ ਇਹ ਬੰਦਾ ਕੀ ਨਹੀਂ ਕਰਦਾ ਉਹ ਸਾਰੇ ਲਈ ਜਹਾਨੰਦ ਜਿਸ ਦੇ ਵਿੱਚ ਕਵੀਆਂ ਨੇ ਵੀ ਖੂਬ ਰੰਗ ਬੰਨਿਆ ਜਿੱहां ਕਵੀ ਦਰਬਾਰ ਲਾਇਆ ਗਿਆ ਕਵੀ ਦਰਬਾਰ ਦੇ ਵਿੱਚ ਵਿਦੇਸ਼ਾਂ ਦੀ ਧਰਤੀ ਤੋਂ ਵੀ ਕਵੀਆਂ ਨੇ ਆ ਕੇ ਭਾਗ ਲਿਆ ਹੈ ਇਹ ਕਵੀ ਮੇਲਾ ਭਾਈ ਕਾਨ ਸਿੰਘ ਨਾਬਾ ਰਚਨਾ ਮੰਚ ਲੋਕ ਮੰਚ ਪੰਜਾਬ ਭਾਸ਼ਾ ਵਿਭਾਗ ਪੰਜਾਬ ਅਤੇ ਕੇਂਦਰੀ ਲੇਖਕ ਸਭਾ ਦੇ ਸਹਿਯੋਗ ਦੇ ਨਾਲ ਹਰ ਸਾਲ ਕਰਵਾਇਆ ਜਾਂਦਾ ਹੈ ਦੱਸ ਦਈਏ ਵੀ ਇਸ ਵਾਰ ਵੀ 26ਵਾਂ ਅੰਤਰਰਾਸ਼ਟਰੀ ਨਾਬਾ ਕਵਿਤਾ ਉਤਸਵ ਕਰਵਾਇਆ ਗਿਆ ਜਿਸ ਦੇ ਵਿੱਚ ਕਾਫੀ ਦੂਰ ਦੂਰ ਤੋਂ ਆ ਕੇ ਕਵੀਆਂ ਨੇ ਹਿੱਸਾ ਲਿਆ ਭਾਈ ਕਾਨ ਸਿੰਘ ਨਾਬਾ ਦੀ ਧਰਤੀ ਉੱਤੇ ਭਾਈ ਕਾਨ ਸਿੰਘ ਨਾਬਾ ਰਤਨਵਾਰਮਾ ਚ ਵੱਲੋਂ ਪਿਛਲੇ 26 ਸਾਲਾਂ ਤੋਂ ਨਾਬਾ ਕਪਤਾ ਉత్సਵ ਦਾ ਆਯੋਜਨ ਕੀਤਾ ਜਾਂਦਾ ਹੈ ਭਾਈ ਕਾਨ ਸਿੰਘ ਨਾਬਾ ਰਤਨਵਾਰਮਾ ਚ ਸਾਡੀ ਵੱਡੀ ਸੰਸਥਾ ਹੈ ਸਾਨੂੰ ਬੜੀ ਖੁਸ਼ੀ ਹੈ ਕਿ ਸਿਰਫ ਪਟਿਆਲੇ ਤੋਂ ਹੀ ਨਹੀਂ ਸਿਰਫ ਪੰਜਾਬ ਤੋਂ ਹੀ ਨਹੀਂ ਹਿੰਦੁਸਤਾਨ ਵਿੱਚੋਂ ਹੀ ਨਹੀਂ ਬਾਹਰਲੇ ਮੁਲਕਾਂ ਤੋਂ ਕੋਨੇ-ਕੋਨੇ ਤੋਂ ਕਵੀ ਇਸ ਨਾਬਾ ਕਪਤਾ ਉత్సਵ ਦੇ ਵਿੱਚ ਸ਼ਾਮਲ ਹੁੰਦੇ ਨੇ ਹੁੰਦੇ ਆ ਰਹੇ ਨੇ ਤੇ ਅੱਜ ਵੀ ਉਸੇ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸਾਰੇ ਕਵੀ ਇੱਥੇ ਸ਼ਾਮਲ ਨੇ ਉਸੇ ਤਰ੍ਹਾਂ ਫੇਰ ਹਫ਼ਤਾ ਦਾ ਜਗ ਚਲੇਗਾ ਤੇ ਇਸੇ ਤਰ੍ਹਾਂ ਸ਼ਾਮ ਤੱਕ ਅਸੀਂ ਇੱਕ ਦੂਸਰੇ ਨੂੰ ਲੇਖਕ ਮਿਲਦੇ ਵੀ ਆ ਤੇ ਦਰਸਲ ਇੱਥੇ ਇਹ ਕਵੀਆਂ ਦਾ ਮੇਲਾ ਹੈ ਤੇ ਸਿਰਫ ਕਵਤਾਵਾਂ ਹੀ ਨਹੀਂ ਸੁਣਾਈਆਂ ਜਾਂਦੀਆਂ ਇੱਕ ਦੂਜੇ ਨੂੰ ਮਿਲਿਆ ਜਾਂਦਾ ਹੈ ਇੱਕ ਦੂਜੇ ਨੂੰ ਹਰ ਥਾਂ ਤੇ ਪਹੁੰਚਣਾ ਬਹੁਤ ਮੁਸ਼ਕਲ ਹੈ ਇਸੇ ਕਰਕੇ ਵਿਦੇਸ਼ਾਂ ਦੇ ਜਿਹੜੇ ਲੇਖਕ ਨੇ ਉਹ ਵੀ ਨਾਬਾ ਕਵਤਾ ਦੇ ਵਿੱਚ ਬਹੁਤ ਧੂਮ ਦਾ ਨਾਮ ਪਹੁੰਚਦੇ ਨੇ ਮਿਹਰਬਾਨਾ ਕੋਈ ਕੋਈ ਬਜਟ ਨਹੀਂ ਕੋਈ ਸਹਾਇਤਾ ਨਹੀਂ ਕੋਈ ਮੇਰੇ ਖਲ ਇੱਕ ਨਾਰਥ ਜ਼ੋਨ ਵਾਲੇ ਥੋੜੇ ਜਿਹਾ ਥੋੜੀ ਬਹੁਤੀ ਹੈਲਪ ਕਰਦੇ ਆ ਹਨ ਇਸ ਵਾਰ ਉਹ ਵੀ ਨਹੀਂ ਕੀਤੀ ਹੈ ਕਿ ਆਪਦੀਆਂ ਜੇਬਾਂ ਚੋਂ ਫੰਡ ਇਕੱਠੇ ਕਰਕੇ ਇਹ ਆਪਣੇ ਪੈਸਿਆਂ ਦੇ ਨਾਲ ਸਾਰੇ ਕਰਦੇ ਆ ਇਹ ਜਿਹੜੀ ਪ੍ਰਬੰਧਕੀ ਟੀਮਾਂ ਜੀ ਬਿਲਕੁਲ ਕਰਨੀ ਚਾਹੀਦੀ ਆ ਦੇਖੋ ਜੇ ਤੇ ਕਲਾ ਹੀ ਮਰ ਗਈ ਕਲਾ ਕਲਾ ਜਦੋਂ ਮਰ ਜਾਂਦੀ ਹੈ ਫਿਰ ਸਮਝੋ ਕੰਮ ਹੀ ਖਤਮ ਹੋ ਜਾਂਦੀਆਂ ਕਿਉਂਕਿ ਸਾਡੇ ਜਿਹੜੇ ਕਲਾਵਾ ਜਾਂ ਸਾਡੀਆਂ ਸਾਡਾ ਸਾਹਿਤ ਆ ਸੋ ਇਹ ਇਹਦੇ ਸਿਰ ਤੇ ਸੱਭਿਆਚਾਰ ਆ ਇਹਦੇ ਸਿਰ ਤੇ ਕੌਮਾਂ ਉਸਰਦੀਆਂ ਨੇ ਹਨਾ ਇਹ ਸਾਡੀ ਜ਼ਿੰਦਗੀ ਦਾ ਧੁਰਾ ਇੱਕ ਇੱਕ ਬੇਸ ਹੁੰਦਾ ਸਰ ਬੇਸ ਦਿੰਦਾ ਸਾਨੂੰ ਇਹ ਸਾਡਾ ਸਾਡੀ ਜਿਹੜੀ ਕਲਾ ਹੁੰਦੀ ਆ ਜਾਂ ਸਾਡੀ ਬੋਲੀ ਨੂੰ ਪ੍ਰਮੋਟ ਕਰਨਾ ਹਨਾ ਉਤਸ਼ਾਹਤ ਕਰਨ ਨਾਲ ਲੇਖਕਾਂ ਨੂੰ ਉਤਸ਼ਾਹਤ ਕਰਨਾ ਪਰ ਸਰਕਾਰ ਕੁਝ ਵੀ ਨਹੀਂ ਕਰ ਰਹੀ ਸੋ ਜਦੋਂ ਸਾਡੇ ਸਾਹਿਤ ਨਹੀਂ ਹੈਗਾ ਕਲਾ ਨਹੀਂ ਹੈਗੀ ਤਾਂ ਕੀ ਜੀਵਨ ਹੋਊਗਾ ਕੁਝ ਵੀ ਨਹੀਂ ਹੋਣਾ ਸੇਧ ਦੇਣ ਵਾਲਾ ਰੋਸ਼ਨੀ ਦੇਣ ਵਾਲਾ ਕੌਣ ਆ ਲੇਖਕ ਹੁੰਦੇ ਨੇ ਕਵੀ ਹੁੰਦੇ ਨੇ ਤੇ ਜੇ ਜਦੇ ਉਹ ਤੁਸੀਂ ਉਹਨਾਂ ਨੂੰ ਨਹੀਂ ਉਤਸ਼ਾਹਤ ਕਰਦੇ ਹੈਗੇ ਫਿਰ ਮਤਲਬ ਸਾਰਾ ਕੁਝ ਖਤਮ ਆ ਮਤਲਬ ਰੁੱਖਾਪਾਨ ਆ ਜਾਊਗਾ ਹਨਾ ਕੋਈ ਵੀ ਨਹੀਂ ਕੁਝ ਵੀ ਨਹੀਂ ਹੋਊਗਾ ਚਾਨਣ ਨਹੀਂ ਹੋਊਗਾ ਹਰ ਹਫ਼ਤਾ ਦਾ ਸਭ ਤੋਂ ਵਕਾਰੀ ਸਮਾਗਮ ਹੁੰਦਾ ਤੇ ਇੱਕ ਹਫ਼ਤਾ ਜਿਹਦੇ ਵਿੱਚ ਨਵੇਂ ਪੁਰਾਣੇ ਹਰ ਰੰਗ ਦੇ ਕਵੀ ਪੰਜਾਬੀ ਚ ਲਿਖਣ ਵਾਲੇ ਜੁੜਦੇ ਨੇ ਮਿਲਦੇ ਨੇ ਤੇ ਇਹਦੀ ਲਗਾਤਾਰਤਾ ਜਿਹੜਾ ਇਹਦਾ ਹਸਲਿਆ ਲਗਾਤਾਰਤਾ ਹੀ ਨਹੀਂ ਮਤਲਬ ਲਗਾਤਾਰਤਾ ਇਹਦੀ ਸਿਰਫ ਇੱਕ ਰਸਮ ਬਜਾਉਣੀ ਹਰ ਵਾਰ ਇਹਦੇ ਵਿੱਚ ਨਵੀਆਂ ਚੀਜ਼ਾਂ ਜੁੜਦੀਆਂ ਇਹਦਾ ਸੋਪਨ ਵੱਧਾ ਇਹਦੇ ਵਿੱਚ ਨੰਮੀਆਂ ਕਲਮਾਂ ਜੁੜਦੀਆਂ ਇਸ ਕਰਕੇ ਮੈਂ ਇਹਨੂੰ ਬਹੁਤ ਮਹੱਤਵਪੂਰਨ ਮੰਨਦਾ ਪੰਜਾਬੀ ਕਵਿਤਾ ਵੈਸੇ ਤਾਂ ਸ਼ੁਰੂ ਤੋਂ ਹੀ ਸਾਹਿਤ ਨੂੰ ਪਨਾਇਆ ਹੋਇਆ ਸ਼ਹਿਰ ਹੈ ਜੀ ਇਤਿਹਾਸ ਇਸਦਾ ਇਤਿਹਾਸ ਦੱਸਦਾ ਭਾਈਕਾਂ ਸਿੰਘ ਨੱਬਾ ਜੀ ਮਹਾਨ ਕੋਸ਼ ਦੇ ਨਾਲ ਇੱਥੇ ਬਹੁਤ ਪੁਖਤਾ ਹਾਜ਼ਰੀ ਲਗਵਾ ਚੁੱਕੇ ਨੇ ਜਿੱਥੋਂ ਸ਼ੁਰੂਆਤ ਹੋਈ ਹੈ ਜੀ ਤੇ ਨੱਬਾ ਕਪਤਾ ਉਤਸਵ ਇਸੇ ਤਰ੍ਹਾਂ ਨਾਬੇ ਦੀ ਆਨ-ਬਾਨ ਤੇ ਸ਼ਾਨ ਹੈ ਅੰਤਰਰਾਸ਼ਟਰੀ ਤੌਰ ਤੇ ਪ੍ਰਸਿੱਧ ਹੈ ਜੀ ਤੇ ਇਸ ਵਾਰ 26ਵਾਂ ਨੱਬਾ ਕਪਤਾ ਉਤਸਵ ਬੜੀ ਆਨ-ਬਾਨ ਤੇ ਸ਼ਾਨ ਦੇ ਨਾਲ ਬਣਾਇਆ ਜਾ ਰਿਹਾ ਹੈ ਇਸ ਦੇ ਵਿੱਚ ਇਸ ਵਾਰ ਦੇ ਇਸ ਕਵਿਤਾ ਉਤਸਵ ਦੀ ਵਿਲੱਖਣਤਾ ਇਹ ਹੈ ਕਿ ਦੋ ਸੈਸ਼ਨਸ ਦੇ ਵਿੱਚ ਹੈ ਤੇ 76 ਦੇ ਕਰੀਬ ਕਵੀ ਨੇ ਜਿਹੜੇ ਉਹ ਆਪਣੀ ਕਵਿਤਾ ਪਾਠ ਕਰ ਰਹੇ ਨੇ ਕਾਵ ਉਤਸਵ ਦੀ ਇਹ ਖਾਸੀਅਤ ਹੈ ਜਿਵੇਂ ਕਿ ਅੱਜ 26ਵਾਂ ਹੈ ਨਾ ਕਾਵ ਮੇਲਾ ਹੈ ਕੋਈ ਵੀ ਚੀਜ਼ ਐਸੀ ਸ਼ੁਰੂਆਤ ਕਰ ਲੈਣੇ ਪਰ ਉਹਦੀ ਲਗਾਤਾਰਤਾ ਵੱਡੀ ਗੱਲ ਹੁੰਦੀ ਹੈ ਤੇ ਬਾਕੀ ਬਿਨਾਂ ਕਿਸੇ ਪੱਖਪਾਤ ਤੋਂ ਪੰਜਾਬ ਦੇ ਹਰ ਜ਼ਿਲ੍ਹੇ ਤੋਂ ਹਰ ਜਗ੍ਹਾ ਤੋਂ ਸ਼ਾਇਰ ਬੁਲਾਏ ਜਾਂਦੇ ਨੇ ਕਿਤਾਬਾਂ ਦਾ ਸਨਮਾਨ ਕਿਤਾਬਾਂ ਨੂੰ ਰਿਲੀਜ਼ ਕਰਨਾ ਔਰ ਇੰਨੇ ਵੱਡੇ ਪੱਧਰ ਤੇ ਸਾਰੇ ਕਵੀਆਂ ਨੂੰ ਬੁਲਾ ਕੇ ਸਨਮਾਨ ਸਹਿਤ ਕਵਿਤਾ ਨਾ ਸਿਰਫ ਬੋਲਣਾ ਸਗੋਂ ਬੈਠ ਕੇ ਸੁਣਨਾ ਵੀ ਇਸ ਕਾਵ ਉਤਸਵ ਦੀ ਜਿਹੜੀ ਖਾਸੀਅਤ ਸਭ ਤੋਂ ਵੱਡੀ ਹੈ ਤੇ ਅਸੀਂ ਤੇ ਚਾਹੁੰਦੇ ਹਾਂ ਕਿ ਸਾਡਾ ਇਹ ਕੁੰਭ ਹੈ ਅਸੀਂ ਇੱਥੇ ਸਾਲਾਨਾ ਇਕੱਠੇ ਹੁੰਨੇ ਆ ਤੇ 12 ਸਾਲਾਂ ਬਾਅਦ ਤੇ ਜਿਹੜਾ ਕੁੰਭ ਹੁੰਦਾ ਉਹਦੀ ਉਡੀਕ ਕਰਨੀ ਆ ਔਖੀ ਹੈ ਸਾਡਾ ਇਹ ਕੁੰਭ ਸ਼ਾਲਾ ਐਦਾਂ ਹੀ ਮਗਦੜਾ ਰਵੇ ਚੰਗਾ ਮਗਦੜਾ ਰਹਿਣ ਅਸੀਂ ਮਿਲਦੇ ਗਿਲਦੇ ਰਹੀਏ